735 2000 ਮਾਡਲ, ਗੂੜ੍ਹੇ ਰੰਗ ਵਾਲਾ ਜੀ।
ਗੂੜ੍ਹੇ ਰੰਗ ਵਾਲਾ 735 ਆ।
744 ਵਾਲਾ ਰੰਗ ਆ, ਗੂੜ੍ਹੇ ਰੰਗ ਚ 2000 ਚ ਆਏ ਨੇ ਟਰੈਕਟਰ। ਮਾਡਲ ਹੀ 2000 ਆ, ਪਿਆ ਤਾਂ 10 ਵਰਗਾ ਹੈ। ਇਹ 90 ਪੈਸੇ ਟਾਇਰ।
ਹਾਂਜੀ।
ਮੂਹਰਲੇ ਤਾਂ ਅਪੋਲੋ ਦੇ ਨਵੇਂ। ਹਾਂ ਜਾਂ ਨਾ, ਮੁੱਲ ਕਰਾ ਲਓ, 2 ਲੱਖ 20 ਕਰਾ ਲਓ, 15 ਕਰਾ ਲਓ, 10 ਕਰਾ ਲਓ, 1,95,000।
ਲੈ ਜੀ, 1,95,000 ਤੋਂ ਟਰੈਕਟਰ ਸ਼ੁਰੂ ਆ ਬਾਈ। ਪੰਜਾਬ ਦਾ ਨੰਬਰ ਆ ਗਿਆ ਜੀ। ਤੇ ਦੇਖ ਸਕਦੇ ਹੋ ਕੰਡੀਸ਼ਨ ਟਰੈਕਟਰ ਦੀ। ਇੰਜਨ ਗੇਅਰ ਦਾ ਕਿਵੇਂ ਰਹੂ ਬਾਈ?
ਇੰਜਨ ਗੇਅਰ ਟਰੈਕਟਰ ਦਾ ਇੰਜਨ ਓਕੇ ਆ ਸਰ।
2000 ਮਾਡਲ ਆ ਜੀ।
ਡਬਲ ਕਲੱਚ ਜੀ।
ਡਬਲ ਕਲੱਚ।
540 ਚੱਕਰ।
ਇਹ ਵੀ 540 ਚੱਕਰ ਤੇ
ਇੰਜਣ ਦਾ ਇੰਜਣ ਜਮਾ ਤਾਜ਼ਾ ਹੋਇਆ ਹੋਇਆ।
ਠੀਕ ਆ ਜੀ, ਤਾਜ਼ਾ ਇੰਜਨ ਹੋਇਆ ਹੋਇਆ।
ਆਓ ਪਏ ਨੇ ਹਲ, ਵਾਹ ਕੇ ਦੇਖ ਲੈ 4 ਘੰਟੇ, ਆਓ ਪਏ ਨੇ।
ਠੀਕ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਦੀ ਵੀਡੀਓ 'ਚ ਤਿੰਨ ਟਰੈਕਟਰ ਦਿਖਾਵਾਂਗੇ। ਬਾਕੀ ਬਾਬਾ ਜੀ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਇਹ ਦੱਸ ਦਿਓ ਜੀ, ਆਪਾਂ ਖੜੇ ਕਿੱਥੇ ਹਾਂ ਜੀ?
ਜੀ। ਪੱਤੀ ਰੋਡ ਬਰਨਾਲਾ, ਬਿਲਕੁਲ ਬੱਸ ਸਟੈਂਡ ਦੇ ਲਵੇ ਖੜੇ ਹਾਂ ਜੀ ਆਪਾਂ, ਬਰਨਾਲੇ ਸ਼ਹਿਰ ਦੇ ਵਿੱਚ।
ਠੀਕ ਆ ਜੀ, ਤੇ ਤਿੰਨ ਟਰੈਕਟਰ ਦਿਖਾਵਾਂਗੇ ਅੱਜ ਦੀ ਵੀਡੀਓ 'ਚ। ਵੀਡੀਓ ਸ਼ੁਰੂ ਕਰਦੇ ਹਾਂ 855 ਤੋਂ। ਕਿੰਨੇ ਮਾਡਲ ਆ ਗਿਆ ਜੀ?
10 ਮਾਡਲ ਹੈ ਜੀ, 2010।
2010 ਮਾਡਲ ਹੈ।
ਨਵੇਂ ਟਾਇਰ ਨੇ ਟਰੈਕਟਰ ਦੇ। ਹਾਂਜੀ। ਮਗਰਲੇ ਬਿਲਕੁਲ ਹਲੇ ਬੰਬਲ ਵੀ ਨਹੀਂ ਘਸੇ।
ਬਿੱਲ ਮਿਲ ਜੂ ਟਾਇਰਾਂ ਦਾ ਜੀ?
ਹਾਂ ਜੀ, ਬਿੱਲ ਮੇਰੇ ਕੋਲੇ ਹੈ।
14 ਵਾਲੇ ਟਾਇਰ ਆ ਬਾਈ।
14 ਵਾਲੇ ਕੋਲੇ ਨੇ, ਬਿੱਲ ਨਾਲ ਦੇਊਂ, ਜਿਹੜਾ ਟਰੈਕਟਰ ਖਰੀਦੂ ਮੈਂ ਬਿੱਲ ਨਾਲ ਦੇਊਂ ਜੀ।
ਠੀਕ ਆ ਜੀ, ਅਗਲੇ ਟਾਇਰਾਂ ਦੀ ਗੱਲਬਾਤ ਕਰੀਏ।
ਅਗਲੇ ਟਾਇਰ ਹੈਗੇ ਟਰੈਕਟਰ ਦੇ 90 ਪੈਸੇ।
90 ਪੈਸੇ ਫਰੰਟ ਵਾਲੇ ਟਾਇਰ ਆ। ਨੰਬਰ ਟਰੈਕਟਰ ਦਾ ਜੀ?
ਨੰਬਰ PB 18 ਜੀ।
ਪੰਜਾਬ ਦਾ ਨੰਬਰ ਆ ਗਿਆ ਜੀ। ਤੇ ਦੇਖ ਸਕਦੇ ਹੋ ਕੰਡੀਸ਼ਨ ਟਰੈਕਟਰ ਦੀ। ਇੰਜਨ ਗੇਅਰ ਦਾ ਕਿਵੇਂ ਰਹੂ ਬਾਈ?
ਇੰਜਨ ਗੇਅਰ ਟਰੈਕਟਰ ਦਾ ਇੰਜਨ ਓਕੇ ਆ, ਸ਼ੱਕ ਦੀ ਵਾਹ ਕੇ ਦੇਖ ਲੈ 10 ਘੰਟੇ, 8, 5 ਘੰਟੇ ਪਾਉਣਾ, 5 ਵਾਲੇ, ਉਹ ਅਗਲੇ ਦੀ ਮਰਜ਼ੀ ਹੈਗੀ।
ਤਸੱਲੀ ਕਰ ਲਿਓ ਪੂਰੀ।
ਤਸੱਲੀ ਕਰ ਲਿਓ, ਉਹ ਪਏ ਨੇ ਹਲ ਬਾਹਰ ਆ, ਆਹ ਤੀ ਮੇਰਾ ਵਾਹਣ। ਹਾਂਜੀ। ਨਾਲ ਵਾਹਣ ਵਿਹਲਾ ਪਿਆ ਸਫੈਦਾਂ ਤੋਂ ਪਰਲੇ ਪਾਸੇ, ਅਗਲਾ ਤਸੱਲੀ ਕਰ ਲੇ।
ਠੀਕ ਆ ਜੀ।
ਕਿਸਾਨ ਨੇ ਪੈਸੇ ਲਾਉਣੇ ਹੁੰਦੇ ਨੇ ਢਿੱਡ ਬੰਨ੍ਹ ਕੇ।
ਹਾਂਜੀ।
ਅਗਲੇ ਦੇ ਜਾ ਕੇ ਕੰਮ ਦੇਊ, ਘਰ ਤੱਕ ਦੀ ਵੀ ਜ਼ਿੰਮੇਵਾਰੀ ਹੈ ਮੇਰੀ।
ਠੀਕ ਆ ਜੀ।
ਹਾਂ, ਜੇ ਹੁਣ ਇਹ ਚ ਵਿੱਚ ਕੁਝ ਹੈਗਾ ਤਾਂ ਹੀ ਮੈਂ ਜ਼ਿੰਮੇਵਾਰੀ ਦਿੰਦਾ, ਜੇ ਊਂ ਟੱਪ ਵਾਂਗੂ ਚੂੰ ਜਾਵੇ ਉਹਦੀ ਕਾਹਦੀ ਜ਼ਿੰਮੇਵਾਰੀ ਹੈ?
ਠੀਕ ਆ। ਮਗਰਾੜ ਮਗਰੂੜ ਜੀ?
ਓਰੀਜਨਲ ਨਾਲ ਦੇ ਨੇ ਜੀ।
ਨਾਲ ਦੇ ਓਰੀਜਨਲ ਮਗਰਾੜ ਆ ਬਾਈ।
ਨਾਲ ਦੇ।
ਸਟਿੱਕਰ ਸਟੁੱਕਰ ਉਵੇਂ ਹੀ ਪਿਆ ਮਗਰਾੜਾਂ ਤੇ।
ਹਾਂ।
ਤੇਲ ਬ੍ਰੇਕਾਂ ਵਾਲਾ ਟਰੈਕਟਰ ਆ ਗਿਆ।
ਤੇਲ ਬ੍ਰੇਕਾਂ ਵਾਲਾ ਟਰੈਕਟਰ।
540 ਚੱਕਰ ਤੇ ਛੇ ਝਰੀ ਆ ਗਿਆ।
ਛੇ ਝਰੀ ਆ ਗਿਆ ਜੀ, ਦੇਖੋ 540 ਚੱਕਰ।
ਠੀਕ ਹੈ।
ਹਲੇ ਨਾਲ ਦੇ 540 ਚੱਕਰਾਂ ਵਾਲੀ।
ਹਜੇ ਸਟਿੱਕਰ ਵੀ ਉਵੇਂ ਹੀ ਖੜਾ ਗਾ।
ਪਿਆ ਜੀ।
ਠੀਕ ਆ ਜੀ।
ਬਹੁਤ ਘੱਟ ਚੱਲਿਆ ਟਰੈਕਟਰ।
ਤੇ ਇਹਦੀ ਆਪਾਂ ਜੇ ਡਿਮਾਂਡ ਦੀ ਗੱਲਬਾਤ ਕਰੀਏ?
ਇਹ ਡਿਮਾਂਡ ਜੀ ਬਸ ਮੁੱਲ ਕਰਾ ਲਓ, 3.5 ਕਰਾ ਲਓ, 60 ਕਰਾ ਲਓ, 65 ਕਰਾ ਲਓ, 75 ਕਰਾ ਲਓ, 3,45,000 ਦਾ ਟਰੈਕਟਰ ਦੇਵਾਂਗੇ।
3 ਲੱਖ 45 ਦਾ ਲੈਣ ਦੇਣੀ ਆ ਬਈ।
ਹਾਂ ਜੀ।
ਠੀਕ ਹੈ ਜੀ। ਅੱਗੇ ਆ ਗਿਆ ਜੀ ਸਵਰਾਜ 744 FE।
2000 model ਜੀ।
ਪੂਰੇ 2000 ਮਾਡਲ ਆ ਜੀ।
ਡਬਲ ਕਲੱਚ ਜੀ।
Double clutch.
540 ਚੱਕਰ।
ਇਹ ਵੀ 540 ਚੱਕਰ ਤੇ ਛੇ ਝਰੀ।
ਛੇ ਝਰੀ ਜੀ।
ਠੀਕ ਆ ਜੀ। ਤੇ ਮਗਰਾੜ ਮਗਰੂੜ ਟਰੈਕਟਰ ਦੇ ਜੀ?
ਓਰੀਜਨਲ ਨੇ ਜੀ, ਕੈਮਰਾ ਮਾਰ ਦਿਓ ਸ਼ੱਕ ਦੇ ਅੰਦਰੋਂ, ਅੰਦਰੋਂ ਵੀ ਗਲਿਆ ਹੋਵੇ ਕਿਤੋਂ, ਬਾਹਰੋਂ ਵੀ ਓਰੀਜਨਲ ਮਗਰਾਟ ਨੇ।
ਠੀਕ ਆ ਜੀ। ਤੇ ਟਾਇਰ ਟੂਰ ਜੀ?
ਟਾਇਰ ਟਰੈਕਟਰ ਦੇ 65 ਪੈਸੇ ਨੇ ਮਗਰਲੇ, ਗੁੱਡੀਅਰ ਬਾਜਰਾ 14 ਦੇ।
ਮਹਿੰਗੇ ਵਾਲੇ ਟਾਇਰ ਆ, 14 ਵਾਲੇ ਟਾਇਰ
14 ਵਾਲੇ ਟਾਇਰ ਨੇ ਜੀ, ਮਹਿੰਗੇ ਬਾਜਰਾ ਦਾ, ਬਾਜਰਾ ਸਿਰੇ ਦੀ ਕੰਪਨੀ ਆ, ਬਾਜਰਾ ਦੇ ਟਾਇਰ ਨੇ। ਮੂਹਰਲੇ MRF ਦੇ ਨੇ ਟਰੈਕਟਰ ਦੇ ਟਾਇਰ 70 ਪੈਸੇ।
ਠੀਕ ਆ ਜੀ, ਸੁੱਕਾ ਟਰੈਕਟਰ ਆ ਜਮਾ।
ਸੁੱਕਾ ਟਰੈਕਟਰ ਆ, ਕਿਰਲੋਸਕਰ ਇੰਜਣ ਦਾ, ਇੰਜਣ ਜਮਾ ਤਾਜ਼ਾ ਹੋਇਆ ਹੋਇਆ।
ਠੀਕ ਆ ਜੀ, ਤਾਜ਼ਾ ਇੰਜਣ ਹੋਇਆ ਹੋਇਆ।
ਆਓ ਪਏ ਨੇ ਹਲ, ਵਾਹ ਕੇ ਦੇਖ ਲੈ 4 ਘੰਟੇ, ਆਓ ਪਏ ਨੇ।
ਠੀਕ ਆ ਜੀ, ਇੰਨੀ ਗਾਰੰਟੀ ਆ ਟਰੈਕਟਰ ਦੀ।
ਆਓ ਵਾਹਣ ਪਿਆ, ਵਾਹਣ ਚ ਹਲ ਪਵਾ ਦੂੰ, 4 ਘੰਟੇ ਵਾਹ ਲਓ, 5 ਵਾਹ ਲਓ।
ਠੀਕ ਆ ਜੀ। ਇਹ ਕਿੰਨੇ ਕੁ ਦਾ ਬਣੂ ਜੀ?
ਇਹ ਦੇਵਾਂਗੇ ਜੀ 2,15,000 ਦਾ।
ਠੀਕ ਆ ਜੀ, 2,15,000 ਦਾ।
ਹਾਂ ਜੀ, ਡਬਲ ਕਲੱਚ।
ਅੱਗੇ ਅਗਲਾ ਫੇਰ ਪੰਜਾਬ ਨੰਬਰ ਆ ਗਿਆ ਜੀ।
735, 2000 ਮਾਡਲ, ਗੂੜ੍ਹੇ ਰੰਗ ਵਾਲਾ ਜੀ।
ਗੂੜ੍ਹੇ ਰੰਗ ਵਾਲਾ 735 ਆ।
744 ਵਾਲਾ ਰੰਗ ਆ, ਗੂੜ੍ਹੇ ਰੰਗ ਚ 2000 ਚ ਆਏ ਨੇ ਟਰੈਕਟਰ ਕਾਲੇ ਢਿੱਡ ਵਾਲੇ।
ਠੀਕ ਆ ਜੀ।
ਜਿਹਦਾ ਕਾਲਸ ਚ ਰੰਗ ਹੁੰਦਾ ਬਲਾਕ ਦਾ, ਇਹਦਾ ਫਿੱਕੇ ਰੰਗ ਵਾਲਾ ਨਹੀਂ ਆ, ਦੇਖੋ ਕਾਲਸ ਚ ਰੰਗ ਆ ਬਲਾਕ ਦਾ।
ਠੀਕ ਆ ਜੀ।
ਆ 744 ਵਾਲਾ ਰੰਗ ਆ ਸ਼ੋਅ ਦਾ।
ਜਿੰਨਾ ਹੀ ਪੁਰਾਣਾ ਹੋਈ ਜਾਊ, ਉਨਾ ਹੀ ਨਿਖਰੀ ਜਾਊ।
ਹਾਂ, ਸਟਿੱਕਰ ਹਲੇ ਮਾਡਲ ਹੀ 2000 ਆ, ਪਿਆ ਤਾਂ 10 ਵਰਗਾ ਹੈ।
ਹਾਂ, ਕੰਡੀਸ਼ਨ ਦਾ। ਇੰਜਨ ਗੇਅਰ ਦਾ ਵੀ ਐਂ ਹੂ ਜਿਹੇ
ਓਕੇ ਜੀ, ਓਕੇ। ਵਾਹ ਕੇ ਲੈ ਜੇ ਅਗਲਾ।
ਠੀਕ ਆ ਜੀ।
ਜਿੱਥੇ ਮਰਜੀ।
ਇਹਦੇ ਟਾਇਰ ਟੂਰ ਜੀ?
ਇਹਦੇ ਟਾਇਰ ਮਗਰਲੇ ਹੈਗੇ ਟਰੈਕਟਰ ਦੇ 90 ਪੈਸੇ ਟਾਇਰ। ਹਾਂਜੀ। ਮੂਹਰਲੇ ਤਾਂ ਅਪੋਲੋ ਦੇ ਨਵੇਂ ਨੇ।
ਠੀਕ ਆ ਜੀ, ਨਵੇਂ ਟਾਇਰ ਆ ਬਈ ਚੌਕੜਾ। ਤੇ ਇਹਦੇ ਮਗਰਾੜ ਮਗਰੂੜ ਜੀ?
ਨਾਲ ਦੇ ਨੇ ਜੀ ਓਰੀਜਨਲ। ਫਸਟ ਪਾਰਟੀ ਦਾ ਟਰੈਕਟਰ ਆ, ਜਿਹਨੇ ਏਜੰਸੀ ਚੋਂ ਨਵਾਂ ਕਢਾਇਆ ਤੀ ਜ਼ਿਮੀਂਦਾਰ ਤੋਂ, ਉਹ ਤੋਂ ਲੈ ਕੇ ਆਇਆ ਮੈਂ।
ਠੀਕ ਆ ਜੀ, ਆਪਾਂ ਕਹਿ ਦਈਏ ਤਸੱਲੀ ਵਾਲੇ ਟਰੈਕਟਰ ਹੀ ਠੀਕ ਆ ਜੀ।
ਤਸੱਲੀ ਹੈ ਜੀ, ਤਸੱਲੀ, ਤਸੱਲੀ। ਮਾੜਾ ਟਰੈਕਟਰ ਲੈਂਦੇ ਨਹੀਂ, ਨਾ ਕੋਈ ਮਾੜਾ ਮੂਹਰੇ ਲਵੇ, ਕੋਈ ਫਾਇਦਾ ਨਹੀਂ ਮਾੜੇ ਦਾ।
ਹਾਂਜੀ।
ਟੱਪ ਵਾਂਗੂ ਚੂਈ ਜਾਂਦਾ ਮਾੜਾ ਟਰੈਕਟਰ, ਜ਼ਿਮੀਂਦਾਰ ਦੇ ਕੰਮ ਨਾ ਕਰੇ, ਫਿਰ ਅਗਲਾ ਜਾ ਕੇ ਉਹ ਗੱਲ ਦਾ ਸਵਾਦ ਨਹੀਂ ਆਉਂਦਾ ਵੀਰ ਜੀ।
ਠੀਕ ਆ ਜੀ, ਨਵੀਂ ਛਤਰੀ ਸੁਤਰੀ ਲੱਗੀ ਆ, ਕੋਈ ਘਾਟ ਨਹੀਂ ਟਰੈਕਟਰ 'ਚ। ਹੁਣ ਤਾਂ ਬਸ ਤੁਸੀਂ ਆਉਣਾਗਾ, ਹਲ ਪਾ ਕੇ ਦੇਖ ਲਿਓ, ਤਸੱਲੀ ਕਰ ਲਿਓ ਇੰਜਣ
ਫੋਨ ਉਹ ਲਾਓ ਜਿਹਨੇ ਟਰੈਕਟਰ ਲੈਣਾ ਜਾਂ ਸੌਦਾ ਕਰਨਾ, ਸਵਾਦ ਨਾ ਲਵੇ।
ਠੀਕ ਆ ਜੀ।
ਫੋਨ ਲਾਓ ਸਵੇਰੇ, ਸਾਡਾ ਨਿਤਨੇਮ ਦਾ ਟਾਈਮ ਹੁੰਦਾ, 6 ਵਜੇ ਤੋਂ ਬਾਅਦ ਲਾਓ।
6 ਵਜੇ ਤੋਂ ਕਿੰਨੇ ਵਜੇ ਤੱਕ ਜੀ?
6 ਵਜੇ ਤੋਂ ਬਾਅਦ ਸਵੇਰੇ ਜਿਵੇਂ ਮਰਜ਼ੀ ਲਾ ਲਓ।
ਠੀਕ ਆ ਜੀ।
ਸ਼ਾਮ ਨੂੰ 6 ਵਜੇ ਤੋਂ ਲੈ ਕੇ 8 ਵਜੇ ਤੱਕ, 6 ਵਜੇ ਤੋਂ ਬਾਅਦ ਨਾ ਲਾਇਓ ਬਸ ਸ਼ਾਮ ਨੂੰ।
ਠੀਕ ਆ ਜੀ।
ਉਹ ਨਿਤਨੇਮ ਦਾ ਟਾਈਮ ਹੁੰਦਾ, ਉਦੋਂ ਆਰਾਮ ਕਰਨਾ, ਰਾਤ ਨੂੰ ਨਾ ਪਰੇਸ਼ਾਨ ਕਰਿਓ।
ਤੇ ਨੰਬਰ ਦੱਸ ਦਿਓ ਜੀ ਆਪਣਾ।
ਨੰਬਰ 9817918755।
ਪੁਰਾਣਾ ਟਰੈਕਟਰ ਕੱਟਿਆ ਜਾਊ ਨਾ ਜੀ?
ਕੱਟਿਆ ਜਾਊ ਜੀ, ਇਹ ਸਵਰਾਜ ਟਰੈਕਟਰ ਹੀ ਕੱਟਾਂਗੇ ਪੁਰਾਣਾ, ਉਹ ਵੀ ਜੇ ਥੋੜਾ ਬਾਹਲਾ ਚੰਗਾ ਹੋਇਆ, ਚੰਗਾ ਹੀ ਕੱਟਾਂਗੇ। ਹਾਂ, ਚੰਗਾ ਹੀ ਕੱਟਾਂਗੇ, ਮਾੜਾ ਫਿਰ ਜੇ ਹੁਣ ਐਵੇਂ ਟੱਪ ਵਾਂਗੂ ਚੂਈ ਜਾਵੇ, ਵਿੱਚ ਕੁਛ ਹੋਵੇ ਨਾ, ਉਹਨੂੰ ਕੱਟ ਕੇ ਵੀ ਕੀ ਕਰਾਂਗੇ?
ਠੀਕ ਆ ਜੀ।
ਮੂਹਰੇ ਵਿਕਣਾ ਨਹੀਂ।
ਠੀਕ ਆ ਜੀ, ਸਕਰੀਨ ਤੇ ਨੰਬਰ ਚੱਲੀ ਜਾਂਦਾ, ਕੋਈ ਵੀ ਵੀਰ ਭਰਾ ਚਾਹਵਾਨ ਹੋਇਆ ਤਿੰਨੇ ਟਰੈਕਟਰਾਂ ਦਾ ਤਾਂ ਕੰਟੈਕਟ ਕਰ ਲਿਓ। ਤੇ ਇਹਦਾ ਰੇਟ ਦੱਸ ਦਿਓ ਜੀ।
ਇਹਦਾ ਰੇਟ ਦੇਵਾਂਗੇ, ਹਾਂ ਜਾਂ ਨਾ, ਮੁੱਲ ਕਰਾ ਲਓ, 2 ਲੱਖ 20 ਕਰਾ ਲਓ, 15 ਕਰਾ ਲਓ, 10 ਕਰਾ ਲਓ, 1,95,000।
ਲੈ ਜੀ, 1,95,000 ਤੋਂ ਟਰੈਕਟਰ ਸ਼ੁਰੂ ਆ ਬਾਈ। ਸਕਰੀਨ ਤੇ ਨੰਬਰ ਚੱਲੀ ਜਾਂਦਾ, ਕੋਈ ਵੀ ਵੀਰ ਭਰਾ ਨੇ ਖਰੀਦਣਾ ਹੋਇਆ ਟਰੈਕਟਰ ਤਾਂ ਕੰਟੈਕਟ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰ ਦਿਓ ਜੀ। ਧੰਨਵਾਦ।